ਹਾਂਜੀ ਚੇਅਰਮੈਨ ਸਾਹਿਬ, ਬੀੜ ਬਾਬਾ ਬੁੱਢਾ ਸਾਹਿਬ ਦਰਸ਼ਨ ਕਰਨ ਆਏ ਜੇ ਮੇਲੇ ਤੇ, ਕੀ ਕਹਿਣਾ ਚਾਹੁੰਦੇ ਹੋ?
ਬਾਬਾ ਬੁੱਢਾ ਸਾਹਿਬ ਦਾ ਪਵਿੱਤਰ ਇਤਿਹਾਸਕ ਦਿਹਾੜਾ ਵਾ ਜਿਹੜਾ ਗੁਰਦੁਆਰਾ ਬੀੜ ਸਾਹਿਬ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਮਾਤਾ ਗੰਗਾ ਜੀ ਇੱਥੇ ਆਪਣੇ ਚਰਨ ਪਾਏ ਸੀ। ਬਾਬਾ ਬੁੱਢਾ ਸਾਹਿਬ ਜੀ ਨੇ ਵਰ ਦਿੱਤਾ, ਇੱਥੇ ਪੁੱਤਰਾਂ ਦੀ ਦਾਤ ਜਿਹੜੀ ਆ ਉਹ ਬਖਸ਼ਿਸ਼ ਕੀਤੀ ਜਾਂਦੀ ਆ। ਅਸੀਂ ਸਾਰੀ ਸੰਗਤ ਨੂੰ ਇੱਥੇ ਲੱਖ ਲੱਖ ਵਧਾਈ ਦਿੰਦੇ ਆ ਤੇ ਆਉਣ ਵਾਲੀਆਂ ਸੰਗਤਾਂ ਨੂੰ ਨਿਮਰਤਾ ਨਾਲ ਆਉਣ ਦੀ ਬੇਨਤੀ ਕਰਦੇ ਆ ਵੀ ਸਾਰੀਆਂ ਸੰਗਤਾਂ ਜਿਹੜੀ ਨਿਮਰਤਾ ਸਹਿਤ ਆਪਣੇ ਇੱਥੇ ਚਰਨ ਛੂਹ ਪ੍ਰਾਪਤ ਕਰਕੇ ਇੱਥੇ ਨਤਮਸਤਕ ਹੋ ਕੇ ਖੁਸ਼ੀਆਂ ਪ੍ਰਾਪਤ ਕਰਨ, ਹੁੱਲੜਬਾਜੀ ਜਿਹੜੀ ਆ ਉਹ ਨਾ ਕਰਨ। ਦੇਸ਼ਾਂ ਵਿਦੇਸ਼ਾਂ ਦੀਆਂ ਸਾਰੀਆਂ ਸੰਗਤਾਂ ਨੂੰ ਅਸੀਂ ਲੱਖ ਲੱਖ ਵਧਾਈ ਦਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਪਵਿੱਤਰ ਦਿਹਾੜਾ ਬਾਬਾ ਬੁੱਢਾ ਸਾਹਿਬ ਜੀ ਬੀੜ ਸਾਹਿਬ ਠੱਠਾ। ਅੱਜ ਦੇ ਦਿਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਮਹਿਲ ਮਾਤਾ ਗੰਗਾ ਜੀ ਅੱਜ ਦੇ ਦਿਨ ਬੀੜ ਬਾਬਾ ਬੁੱਢਾ ਸਾਹਿਬ ਵਿਖੇ ਪ੍ਰਸ਼ਾਦੇ ਲੈ ਕੇ ਆਏ ਸੀ। ਇੱਥੇ ਬਾਬਾ ਜੀ ਬੁੱਢਾ ਸਾਹਿਬ ਨੇ ਉਹਨਾਂ ਨੂੰ ਸੰਤਾਨ ਦਾ ਵਰ ਬਖਸ਼ਿਆ। ਵਰ ਬਖਸ਼ਿਆ ਤੇ ਬਾਅਦ ਦੇ ਵਿੱਚ ਜਦੋਂ ਬਾਬਾ ਜੀ ਮਾਤਾ ਗੰਗਾ ਜੀ ਦੇ ਘਰ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਨਮ ਹੋਇਆ। ਇੱਥੋਂ ਬੜੀਆਂ ਦੁਨੀਆ ਬਹੁਤ ਦੂਰ ਦੂਰ ਤੋਂ ਆਉਂਦੀ ਆ, ਖੁਸ਼ੀਆਂ ਲੈਂਦੇ ਆ ਬਾਬਾ ਬੁੱਢੇ ਸਾਹਿਬ ਆਣ ਕੇ। ਬਹੁਤ ਹੀ ਪਵਿੱਤਰ ਦਿਹਾੜਾ ਅੱਜ ਦੇ ਦਿਨ। ਇਹਦੇ ਪਵਿੱਤਰ ਦਿਹਾੜੇ ਦੀ ਸਾਰੇ ਸੰਸਾਰ ਨੂੰ ਲੱਖ ਲੱਖ ਵਧਾਈ ਹੋਵੇ। ਅਸੀਂ ਬੇਨਤੀ ਕਰਦੇ ਹਾਂ, ਜਿਹੜੇ ਵੀਰ ਇੱਥੇ ਆਉਂਦੇ ਆ, ਟਰੈਕਟਰਾਂ ਦੇ ਉੱਪਰ ਡੈਕ ਲਾ ਕੇ ਵੱਡੇ ਵੱਡੇ ਉੱਪਰ ਉੱਚੀ ਉੱਚੀ ਆਵਾਜ਼ ਕਰਕੇ ਸਪੀਕਰ ਲਾਉਂਦੇ ਆ, ਉਹ ਨਹੀਂ ਲਾਉਣੇ ਚਾਹੀਦੇ, ਹੁੱਲੜਬਾਜ਼ੀ ਨਹੀਂ ਕਰਨੀ ਚਾਹੀਦੀ, ਨੀਵੇਂ ਹੋ ਕੇ ਆਉਣਾ ਚਾਹੀਦਾ। ਬੀੜ ਬਾਬਾ ਬੁੱਢਾ ਸਾਹਿਬ ਆਣ ਕੇ ਆਪਣੀਆਂ ਖੁਸ਼ੀਆਂ ਲਓ, ਇੱਥੋਂ ਨਮਸਕਾਰ ਹੋ ਕੇ ਗੁਰੂ ਦੀਆਂ ਖੁਸ਼ੀਆਂ ਲੈ ਕੇ ਤੇ ਘਰਾਂ ਨੂੰ ਵਾਪਸ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਬਾਬਾ ਬੁੱਢਾ ਸਾਹਿਬ ਦੀ ਯਾਦ ਵਿੱਚ ਇਕੱਠੇ ਹੋਏ ਹਾਂ। ਅੱਜ ਦੇ ਦਿਨ ਬਾਬਾ ਬੁੱਢਾ ਸਾਹਿਬ ਨੇ ਮਾਤਾ ਗੰਗਾ ਜੀ ਨੂੰ ਇੱਥੇ ਆਉਣ ਤੇ ਪੁੱਤਰ ਦਾ ਵਰ ਦਿੱਤਾ। ਉਸ ਵਰ ਦੇ ਮੁਤਾਬਕ ਗੁਰੂ ਹਰਗੋਬਿੰਦ ਸਾਹਿਬ ਜੀ ਛੇਵੇਂ ਪਾਤਸ਼ਾਹ ਉਹਨੇ ਅਵਤਾਰ ਧਾਰਿਆ। ਇਸ ਸਥਾਨ ਦੀ ਸੇਵਾ ਬਾਬਾ ਖੜਕ ਸਿੰਘ ਜੀ ਨੇ ਕਰਾਈ। ਉਹਨਾਂ ਦੀ ਨਿਸ਼ਕਾਮ ਸੇਵਾ ਸਦਕਾ ਅੱਜ ਇਹ ਸਾਰਾ ਜਿਹੜਾ ਗੁਰਦੁਆਰਾ ਸਾਹਿਬ ਆ, ਦੀਵਾਨ ਹਾਲ ਆ, ਲੰਗਰ ਹਾਲ ਆ, ਸਾਰਾ ਉਹਨਾਂ ਨੇ ਬਣਾਇਆ ਔਰ ਇਹ ਦਿਨੋਂ ਦਿਨ ਮੇਲਾ ਵਧ ਰਿਹਾ। ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਥੋਂ ਦਾ ਪ੍ਰਬੰਧ ਲੈ ਲਿਆ। ਉਹਨਾਂ ਦੇ ਪ੍ਰਬੰਧ ਦੇ ਥੱਲੇ ਇਹ ਗੁਰਦੁਆਰਾ ਸਾਹਿਬ ਦਾ ਪ੍ਰਬੰਧ, ਮੇਲਾ ਬਹੁਤ ਚੰਗੀ ਤਰ੍ਹਾਂ ਮਨਾਇਆ ਜਾ ਰਿਹਾ। ਇਲਾਕੇ ਦੀਆਂ ਦੂਰ ਦੁਰਾਡੇ ਤੋਂ, ਪੰਜਾਬ ਤੋਂ, ਹਿੰਦੁਸਤਾਨ ਤੋਂ, ਵਿਦੇਸ਼ਾਂ ਤੋਂ ਸੰਗਤਾਂ ਆਉਂਦੀਆਂ, ਇਸ ਦਿਨ ਮੇਲੇ ਨੂੰ ਮਨਾਉਂਦੀਆਂ ਨੇ। ਸਾਡੇ ਇੱਥੋਂ ਮੈਨੇਜਰ ਸਾਹਿਬ ਸਰਬਦਿਆਲ ਸਿੰਘ ਘਰਿਆਲਾ, ਉਹਨਾਂ ਦੇ ਬਹੁਤ ਚੰਗਾ ਪ੍ਰਬੰਧ ਦੇ ਰਿਹਾ ਔਰ ਮੇਲਾ ਚੰਗੇ ਤਰੀਕੇ ਨਾਲ ਮਨਾਇਆ ਜਾ ਰਿਹਾ। ਸਾਡੇ ਇੱਥੋਂ ਦੇ ਸਤਿਕਾਰਯੋਗ ਹੈੱਡ ਗ੍ਰੰਥੀ ਗਿਆਨੀ ਨਿਸ਼ਾਨ ਸਿੰਘ ਜੀ, ਗੰਡੀਵਿੰਡ, ਉਹ ਪੂਰੀਆਂ ਸੰਪੂਰਨ ਸੇਵਾ ਨਿਭਾ ਰਹੇ ਨੇ। ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਨੂੰ ਮੁੱਖ ਰੱਖ ਕੇ ਸਾਰਾ ਪ੍ਰਬੰਧ ਹੋ ਰਿਹਾ। ਸੋ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਸਿੱਖ ਕੌਮ ਨੂੰ ਚੜ੍ਹਦੀ ਕਲਾ ਰੱਖੇ ਤੇ ਇਹ ਇਸ ਤਰ੍ਹਾਂ ਦਿਨ ਕੌਮ ਦੇ ਮਨਾਏ ਜਾਂਦੇ ਰਹਿਣ। ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਾਹਿਗੁਰੂ ਫਿਰੋਜ਼ਪੁਰ ਤੋਂ ਉਤਰ ਅਸੀਂ ਦਾਸ ਮੈਲਬਰਨ ਤੋਂ, ਆਸਟ੍ਰੇਲੀਆ ਤੋਂ ਆ। ਹਾਂਜੀ, ਮਹਾਰਾਜ ਸਾਹਿਬ ਪਿਛਲੀ ਵਾਰੀ ਚੇਚਾ ਲੈ ਆਏ ਸੀ, ਐਤਕੀ ਮਹਾਰਾਜ ਸਾਹਿਬ ਨੇ ਕੋਈ ਬਹਾਨਾ ਬਣਾਇਆ, ਆਪੇ ਲੈ ਆਏ ਨੇ।
ਕੀ ਕਹਿਣਾ ਚਾਹੁੰਦੇ ਹੋ, ਮੱਥਾ ਟੇਕਣ ਆਏ, ਕੀ ਸੰਗਤਾਂ ਨੂੰ ਮਤਲਬ ਜਿਹੜਾ ਅਪੀਲ ਕੋਈ ਕਰਨੀ ਚਾਹੁੰਦੇ ਹੋ?
ਭਾਵਨਾ ਹੈ ਜੀ, ਸੰਗਤਾਂ ਦੀਆਂ ਭਾਵਨਾ ਨੇ, ਆਪੋ ਆਪਣੀ ਭਾਵਨਾ, ਜਿਹੋ ਜਿਹੀ ਭਾਵਨਾ ਰੱਖ ਕੇ ਕੋਈ ਆਉਂਦਾ, ਮਹਾਰਾਜ ਉਸ ਤਰ੍ਹਾਂ ਦਾ ਫਲ ਲਾਉਂਦੇ ਆ। ਗੁਰੂ ਕਿਰਪਾ ਕਰੇ ਮਹਾਰਾਜ ਸਾਰੀਆਂ ਭਾਵਨਾ ਨੂੰ ਫਲ ਲਾਉਣ।
ਦੂਰ ਦੁਰਾਡੇ ਤੋਂ ਆਉਣ ਵਾਲੀਆਂ ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਪ੍ਰੇਮ ਪ੍ਰੇਮ ਨਾਲ ਆਉਣ, ਹੁੱਟਰਬਾਜੀ ਨਾ ਕਰਨ, ਪ੍ਰੇਮ ਚ ਆਉਣ, ਮਹਾਰਾਜ ਦੇ ਪ੍ਰੇਮ ਚ, ਪ੍ਰੇਮ ਚ ਹੀ ਸਭ ਕੁਝ ਆ।